ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ, ਪਈ ਤਾਂ ਜੁੱਤੀ ਨਾਲ।
ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ
ਜਿੰਦਾਬਾਦ। ਸਾਡੇ ਨਾਲ ਧੋਖਾ ਕਰ ਰਿਹਾ ਬਹੁਤ ਜ਼ਿਆਦਾ ਜੀ। ਪਹਿਲਾਂ ਵੀ ਇਹਨਾਂ ਨੇ ਸਾਨੂੰ 4 ਵਜੇ ਉਦੋਂ ਵੀ ਬੁਲਾਇਆ, ਸਾਰੀ ਦਿਹਾੜੀ ਅਸੀਂ ਬੈਠੇ ਰਹੇ, ਭੇਜ ਦਿੱਤਾ ਜੀ। ਅੱਜ ਫੇਰ ਇਹਨਾਂ ਨੇ 11 ਵਜੇ ਦਾ ਟਾਈਮ ਦਿੱਤਾ। ਅਸੀਂ ਧੋਖੇਧੜੀ ਤੇ ਪਹਿਲਾਂ ਹੀ ਅਸੀਂ ਬਹੁਤ ਕਮਜ਼ੋਰ ਹੋਏ ਪਏ ਆ ਇਹਨਾਂ ਦੀਆਂ ਧੋਖੇਧੜੀਆਂ ਤੇ ਜੀ। ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ ਜੇ ਸਾਨੂੰ ਆਰਡਰ ਨਾ ਮਿਲੇ ਜੀ। ਬਸ ਇਹੀ ਕਹਿੰਦਾ ਮੈਂ।
ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਸਾਡਾ ਦੇਖਾਂਗੇ ਵੀ ਅਸੀਂ ਕੰਮ ਬੰਦ ਕਰਾਂਗੇ ਜੀ। ਆਪਾਂ ਦਫ਼ਤਰ ਦਾ ਵੀ ਘਿਰਾਓ ਕਰਾਂਗੇ, ਦਫ਼ਤਰ ਵੀ ਬੰਦ ਕਰਾਂਗੇ, ਮੇਅਰ ਦਾ ਕਮਰਾ ਬੰਦ ਕਰਾਂਗੇ ਜੀ ਅਸੀਂ। ਹਾਂਜੀ।
ਹੰਸਾ ਜੀ।
ਅੱਜ ਜਿਹੜੇ ਨਾਅਰੇ ਲਗਾਏ ਜਾ ਰਹੇ ਮੇਅਰ ਦੇ ਖਿਲਾਫ, ਕੀ ਗੱਲ ਕੀ ਹੈ?
ਸਰ, ਸਾਡੇ ਸਫਾਈ ਸੇਵਕ 2021 ਚ ਆਪਾਂ ਹਾਊਸ ਦੀ ਮੀਟਿੰਗ ਦੇ ਵਿੱਚ ਆਪਾਂ ਪ੍ਰੋਸੈਸ ਪਾਇਆ ਸੀ ਵੀ ਜਿਹੜੇ ਸਫਾਈ ਸੇਵਕ ਪੁਰਾਣੇ ਹੋ ਗਏ ਆ, ਇਹਨਾਂ ਨੂੰ ਸੀਨੀਅਰਤਾ ਦੇ ਆਧਾਰ ਤੇ ਪ੍ਰਮੋਸ਼ਨ ਦਿੱਤੀ ਜਾਵੇ। ਵੀ ਉਹ ਮਾਨਯੋਗ ਸਰਕਾਰ, ਆਪਾਂ ਹਾਊਸ ਦੀ ਮੀਟਿੰਗ ਮਤਾ ਪਾ ਕਰ ਲਿਆ, ਮਾਨਯੋਗ ਸਰਕਾਰ ਨੇ ਵੀ ਉਸ ਨੂੰ ਬੜ੍ਹਾਪਾ ਦਿੱਤਾ ਵੀ ਉਸ ਜਿਹੜੇ ਆਰਡਰ ਆਪਾਂ ਹਾਊਸ ਦੀ ਮੀਟਿੰਗ ਮਤਾ ਪਾਇਆ, ਉਹਨਾਂ ਨੇ ਇਹਨਾਂ ਨੂੰ ਤਰੱਕੀ ਦਾ ਮੌਕਾ ਦਿੱਤਾ ਤੇ ਉਹਨਾਂ ਨੂੰ ਕਿਹਾ ਵੀ ਆਪਣੇ ਕਾਰਪੋਰੇਸ਼ਨ ਨੇ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਉਹਨਾਂ ਨੇ 1.5 ਸਾਲ ਹੋ ਗਿਆ ਸਾਨੂੰ ਇਹ ਬਾਰ-ਬਾਰ ਕਦੀ ਮੇਅਰ ਸਾਹਿਬ ਕੋ, ਕਦੀ ਕਮਿਸ਼ਨਰ ਮੈਡਮ ਕੋ, ਕਦੀ ਕਿਸੇ ਕੋ, ਕਿਸੇ ਕੋ, ਵੀ ਇਹਨਾਂ ਨੂੰ ਜਿਹੜੀ ਪ੍ਰਮੋਸ਼ਨ ਇਹਨਾਂ ਦੀ ਤਰੱਕੀ ਹੋ ਗਈ ਪਈ ਹੈ, ਇਹਨਾਂ ਨੂੰ ਸਾਡੇ ਸੁਪਰਵਾਈਜ਼ਰਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਤਕਰੀਬਨ ਸਾਡੇ ਸਫਾਈ ਸੇਵਕਾਂ ਤੇ ਸਾਡੇ ਵਾਲਮੀਕੀ ਸਮਾਜ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ ਬਾਈ। ਜਿਹੜੇ ਸਫਾਈ ਸੇਵਕ ਦੀ ਤਰੱਕੀ ਹੈ ਬਣਦੀ ਆ, ਉਹ ਸਾਨੂੰ ਨਹੀਂ ਦਿੱਤੀ ਜਾ ਰਹੀ। ਫਿਰ ਇਹਨਾਂ ਨੇ ਹਾਰ ਥੱਕ ਕੇ ਮੁਲਾਜ਼ਮਾਂ ਨੇ ਅੱਕ ਦੁੱਕ ਕੇ ਕੋਰਟ ਦੇ ਵਿੱਚ ਇਹਨਾਂ ਨੇ ਆਪਣਾ ਕੇਸ ਲਾਤਾ ਔਰ ਮਾਨਯੋਗ ਕੋਰਟ ਨੇ ਵੀ ਆਪਣਾ ਫੈਸਲਾ ਦਿੱਤਾ ਵੀ ਇਹਨਾਂ ਦੇ ਬਣਦੇ ਆਰਡਰ ਇਹਨਾਂ ਨੂੰ 3 ਮਹੀਨੇ ਦੇ ਵਿੱਚ ਇਹਨਾਂ ਦੇ ਜਿਹੜੇ ਬਣਦੇ ਆਰਡਰ ਦਿੱਤੇ ਜਾਣ। ਤੇ ਕਮਿਸ਼ਨਰ ਮੈਡਮ ਜੀ ਨੇ ਤੇ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਜੀ ਨੇ ਆਰਡਰ ਕਰ ਦਿੱਤੇ ਆ, ਸਾਰੇ ਅਫਸਰ ਸਾਹਿਬਾਨ ਦੇ ਸਾਈਨ ਹੋ ਗਏ ਆ। ਪਰ ਪਤਾ ਨਹੀਂ ਕਿਸ ਗੱਲੋਂ ਮੇਅਰ ਸਾਹਿਬ ਇਹਨੂੰ ਬਾਰ-ਬਾਰ ਸਾਡੇ ਆਰਡਰਾਂ ਨੂੰ ਰੋਕੀ ਜਾਂਦੇ ਆ। ਪਹਿਲਾਂ ਸਾਨੂੰ 24, 25 ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ, ਟਾਈਮ ਦਿੱਤਾ 23 ਤਰੀਕ ਨੂੰ। 23 ਤਰੀਕ ਨੂੰ ਸਾਨੂੰ 4 ਵਜੇ ਦਾ ਟਾਈਮ, ਪਹਿਲਾਂ 11 ਵਜੇ ਆਪਾਂ ਆਏ ਮੇਅਰ ਸਾਹਿਬ ਕੋਲ, ਵੀ ਕਹਿੰਦੇ ਤੁਹਾਨੂੰ ਸ਼ਾਮੀ 4 ਵਜੇ ਤੁਹਾਡੇ ਜਿਹੜੇ ਸਫਾਈ ਸੇਵਕ ਮੇਡ ਹੈਗੇ ਆ, ਉਹਨਾਂ ਨੂੰ ਆਪਾਂ 4 ਵਜੇ ਆਰਡਰ ਦੇ ਦੇਣੇ ਆ। ਆਪਾਂ ਸਾਰੇ ਮੇਡ ਆ ਗਏ, ਇਹਨਾਂ ਦੇ ਸਾਰੇ ਆ ਗਏ, ਰਿਸ਼ਤੇਦਾਰ ਵੀ ਆ ਗਏ ਵੀ ਚਲੋ ਇਹਨਾਂ ਨੂੰ ਤਰੱਕੀ ਦਾ ਮੌਕਾ ਮਿਲਣਾ, ਆਰਡਰ ਮਿਲਣੇ ਆ। 4 ਵਜੇ ਤਕਰੀਬਨ ਪਤਾ ਨਹੀਂ ਜੀ ਮੇਅਰ ਸਾਹਿਬ ਨੇ ਫੋਨ ਕੀਤਾ ਵੀ ਇਹਨਾਂ ਨੂੰ ਆਰਡਰ ਆਪਾਂ ਨਹੀਂ ਦੇਣੇ, ਵੀ ਆਪਾਂ 25, 26 ਤਰੀਕ ਨੂੰ ਆਰਡਰ ਦੇਵਾਂਗੇ ਇਹਨਾਂ ਨੂੰ, 26 ਤਰੀਕ 11 ਵਜੇ ਤਕਰੀਬਨ ਜੀ। ਚਲੋ ਸਾਨੂੰ ਨਹੀਂ ਪਤਾ ਕਿੰਨਾ ਕੁ ਦਵਾਣੇ ਸੀਗੇ, ਵੀ ਕਹਿੰਦੇ ਜੀ ਜਿੰਪਾ ਜੀ ਦੀ ਸਿਹਤ ਖਰਾਬ ਹੋ ਗਈ। ਆਪਾਂ ਚਲੋ ਉਹਨਾਂ ਦਾ ਵੀ ਇਹ ਇੱਕ ਵਾਰੀ ਮੌਕਾ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਸਿਹਤ ਖਰਾਬ ਹੋ ਸਕਦੀ, ਤਕਰੀਬਨ ਬੰਦੇ ਦੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਚਲੋ 11 ਵਜੇ ਵੀ।
ਨਹੀਂ ਭਾਜੀ, ਇੱਕ ਮੈਨੂੰ ਦੱਸਿਓ, ਇੱਕ ਦੱਸਿਓ ਭਈ ਆਰਡਰਸ ਹਾਈ ਕੋਰਟ ਦੇ ਆ, ਇਹਦੇ ਚ ਪੋਲੀਟੀਕਲ ਬੰਦੇ ਦੀ ਡਿਵੀਜ਼ਨ ਦਾ ਕੀ ਮਤਲਬ?
ਚਲੋ ਆਪਾਂ ਤਾਂ ਇਹ ਕਿਹਾ ਵੀ ਜਿਹੜੇ ਵੀ ਜੋ ਆਪਾਂ ਮੇਅਰ ਸਾਹਿਬ ਨੂੰ, ਆਪਾਂ ਕਾਰਪੋਰੇਸ਼ਨ ਦੀ ਮਾਂ ਵਾ, ਮੇਅਰ ਵਾ, ਚਲੋ ਕੋਈ ਗੱਲ ਨਹੀਂ, ਸਰਕਾਰ ਦਾ ਹੈਗਾ।
ਮੇਅਰ ਤਾਂ ਇੱਕ ਨੋਮੀਨੇਟਡ ਪਰਸਨ ਹੈ, ਜਾਂ ਕਮਿਸ਼ਨਰ ਨੇ ਜਾਂ ਡਿਪਟੀ ਕਮਿਸ਼ਨਰ ਤੁਹਾਡੇ ਨਿਗਮ ਨੇ ਦੇ ਦਿੱਤੇ ਹੈਗੇ ਆ, ਤੇ ਫੇਰ ਕਿਆ ਮਤਲਬ ਹੈ ਤੁਹਾਡਾ ਡਿਲੇ ਕਰਨ ਦਾ?
ਹਾਂਜੀ ਹਾਂਜੀ, ਅਸਿਸਟੈਂਟ ਕਮਿਸ਼ਨਰ। ਹਾਂਜੀ, ਉਹ ਤਕਰੀਬਨ ਸਾਡੇ ਨਾ ਮੈਡਮ, ਜਿਹੜੇ ਮੈਡਮ ਕਮਿਸ਼ਨਰ ਸਾਹਿਬ ਸੀਗੇ, ਉਹ ਚਲ ਗਏ ਛੁੱਟੀ ਤੇ, ਤੇ ਜਿਹੜੇ ਸਾਡੇ ਅਸਿਸਟੈਂਟ ਕਮਿਸ਼ਨਰ ਸਾਹਿਬ ਸੀ, ਉਹਨਾਂ ਦੇ ਸਾਲਾ ਜੀ ਦੀ ਡੈਥ ਹੋ ਗਈ ਤੇ ਉਹ ਵੀ ਛੁੱਟੀ ਤੇ ਚਲ ਗਏ। ਇਸ ਕਰਕੇ ਜਿਹੜੇ ਆਰਡਰ ਬਣਦੇ ਆ, ਕੋਈ ਨਾ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਜਾਂ ਵੱਡਾ ਕੋਈ ਵੀ ਮੇਅਰ ਜਾਂ ਕੁਝ ਦੇ ਸਕਦਾ। ਇਸ ਕਰਕੇ ਜਿਹੜੇ ਸੁਪਰਡੈਂਟ ਸਾਹਿਬ ਉਹਨਾਂ ਨੇ ਕਿਹਾ ਵੀ ਆਪਾਂ ਮੇਅਰ ਸਾਹਿਬ ਦੇ ਹੱਥੋਂ ਦਵਾ ਦਿੰਦੇ ਹਾਂ ਤੁਹਾਨੂੰ ਆਰਡਰ। ਵੀ ਅਸੀਂ ਵੀ ਕਿਹਾ ਕੋਈ ਗੱਲ ਨਹੀਂ, ਮੇਅਰ ਸਾਹਿਬ ਦੇ ਦੇਣ ਜਿਹੜੇ ਮਰਜ਼ੀ, ਸਾਨੂੰ ਤਾਂ ਤਰੱਕੀ ਦੇ ਨਾਲ ਹੋ ਗਿਆ ਵਾ ਜਿਹੜਾ ਵੀ ਸਾਨੂੰ ਮੇਅਰ ਸਾਹਿਬ ਦੇਣ, ਚਾਹੇ ਜਿਹੜੇ ਅਫਸਰ ਦੇਣ, ਕੋਈ ਵੀ ਦੇਣ।
ਕਿਤੇ ਪੱਕੇ ਕਰਨ ਦੇ ਵਿੱਚ ਆਮ ਆਦਮੀ ਪਾਰਟੀ ਲਾਹਾ ਤਾਂ ਨਹੀਂ ਲੈਣ ਦੇ ਚੱਕਰ 'ਚ?
ਨਹੀਂ ਸਰ, ਲਾਹਾ ਤਾਂ ਨਹੀਂ ਲੈਣਗੇ। ਸਰਕਾਰ ਨੇ ਤਾਂ ਚਲੋ ਜਿਹੜੀ ਤਰੱਕੀ ਬਣਦੀ ਸਫਾਈ ਸੇਵਕਾਂ ਦੀ, ਉਹ ਤਾਂ ਪ੍ਰਮੋਟ ਕਰਕੇ ਘੱਲ ਦਿੱਤੀ। ਚੰਡੀਗੜ੍ਹੋਂ ਉਹਨਾਂ ਨੇ ਘੱਲ ਦਿੱਤਾ ਸੀਗਾ ਵੀ ਇਹਨਾਂ ਨੂੰ ਤਰੱਕੀ ਦੇ ਦਿੱਤੀ ਜਾਵੇ। ਛੇਵੇਂ ਮਹੀਨੇ ਉਹਨਾਂ ਨੇ ਆਰਡਰ ਕੀਤੇ ਆ ਸਾਨੂੰ ਵੀ ਉੱਥੋਂ ਆਈ ਹੈ ਚੰਡੀਗੜ੍ਹ ਤੋਂ, ਉਹਨਾਂ ਨੇ ਬੈਟਿੰਗ ਘੱਲੀ ਹੈ ਵਾਪਸ ਵੀ ਹਾਊਸ ਦੀ ਮੀਟਿੰਗ ਮਤਾ ਪਿਆ ਸੀਗਾ ਵੀ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਜਿਹੜੀ ਤਰੱਕੀ ਬਣਦੀ ਹੈ ਸਫਾਈ ਸੇਵਕਾਂ ਦਿੱਤੀ ਜਾਵੇ ਸਰਕਾਰ। ਹੈ ਜੀ, ਇਹ ਸਰ 8 ਮੁਲਾਜ਼ਮ ਆ ਜੀ ਇਹਨਾਂ ਦੀ ਤਰੱਕੀ ਹੈ ਸਫਾਈ ਸੇਵਕਾਂ ਦੀ।
ਕਿੰਨੇ ਮੁਲਾਜ਼ਮ?
ਕਿੰਨੇ ਇਹ ਆਪਣੇ ਹੁਣ ਕੀ ਪ੍ਰੋਬਲਮ ਆ ਰਹੀ?
ਇਹਨਾਂ ਨੂੰ ਸਰ ਬਾਰ-ਬਾਰ ਇਹ ਦੇ ਰਿਹਾ ਵੀ ਅੱਜ ਦੇ ਦੇਣੇ, ਕੱਲ੍ਹ ਦੇ ਦੇਣੇ ਆ। ਬਾਰ-ਬਾਰ ਇਹ ਧੋਖਾ ਹੋ ਰਿਹਾ ਇਹਨਾਂ ਨਾਲ ਵੀ ਅੱਜ ਬੁਲਾ ਲਿਆ, ਅੱਜ ਹੁਣ ਸੋਮਵਾਰ ਬੁਲਾ ਲਿਆ। ਦੇਖੋ ਸੋਮਵਾਰ ਕੀ ਕਰਦੇ, ਦਿੰਦੇ ਕਿ ਆਰਡਰ ਨਹੀਂ ਦਿੰਦੇ। ਜੇਕਰ ਆਰਡਰ ਨਾ ਮਿਲੇ ਤਾਂ ਅਸੀਂ ਆਪਣਾ ਕੰਮਕਾਰ ਵੀ ਬੰਦ ਕਰਾਵਾਂਗੇ। ਜੋ ਵੀ ਸਾਡੇ ਤੋਂ ਹੋਊਗਾ, ਇਹਦਾ ਕੜਾ ਨਿੰਦਿਆ ਕੀਤੀ ਜਾਊਗੀ।
ਹਾਂਜੀ ਸਰ।
ਇਹ ਕਿਹੜੀ ਪ੍ਰੋਬਲਮ ਆ ਰਹੀ? ਹੁਣ ਸੋਮਵਾਰ ਦਾ ਟਾਈਮ ਦਿੱਤਾ ਕਿ ਸੋਮਵਾਰ ਜੇਕਰ ਨਹੀਂ ਦਿੱਤੇ ਨਾ ਕੀ ਆਪਣਾ ਐਕਸ਼ਨ ਹੋਏਗਾ?
ਸਰ, ਪਹਿਲਾਂ ਤਾਂ ਮੈਂ ਜਿਹੜੀ ਗੱਲ ਤੇ ਚਾਨਣਾ ਪਾਉਣਾ ਚਾਹੁੰਦਾ, ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੀਨੀਅਰਟੀ ਦਾ ਮੁੱਦਾ ਹੈ ਨਾ, ਅਸੀਂ 2021 ਤੋਂ ਲਗਾਤਾਰ ਇਹਨਾਂ ਕੋਲ ਮੰਗ ਕਰਦੇ ਆ ਰਹੇ ਹਾਂ। ਇਹ 2020 ਚ ਮੇਅਰ ਬਣੇ ਆ, ਅਸੀਂ ਕਿਹਾ ਚਲੋ ਸਾਡੇ ਪੁਰਾਣੇ ਸਾਥੀ ਆ, ਨੋਨ ਆ, ਅਸੀਂ ਇਹਨਾਂ ਕੋਲ ਮੁਲਾਜ਼ਮਾਂ ਦੇ ਹਿੱਤ ਦਾ ਕੰਮ ਕਰਾ ਲਈਏ। ਲੇਕਿਨ 2021 ਤੋਂ ਲਗਾਤਾਰ ਇਹਨਾਂ ਨਾਲ ਸਟਰਗਲ ਕਰਦੇ ਹੋਏ ਅਸੀਂ ਇੱਥੇ ਤੱਕ ਪਹੁੰਚੇ। ਇਹਨਾਂ ਨੇ ਇਸ ਫਰਵਰੀ ਵਿੱਚ 2024 ਨੂੰ ਫਰਵਰੀ ਦੇ ਵਿੱਚ ਇਹਨਾਂ ਨੇ ਮਤਾ ਪਾ ਕੇ ਭੇਜਿਆ, ਜਿਹਦਾ ਜਵਾਬ 6 ਜੂਨ 2024 ਨੂੰ ਡਾਇਰੈਕਟੋਰੇਟ ਨੇ ਮਤਾ ਪਾਸ ਕਰਕੇ ਭੇਜ ਦਿੱਤਾ। ਲਿਖ ਦਿੱਤਾ ਗਿਆ ਸਪਸ਼ਟ ਅੱਖਰਾਂ ਦੇ ਵਿੱਚ ਕਿ ਜਿਹੜਾ ਦਫ਼ਤਰ ਆ, ਅਥਾਰਟੀ ਆ, ਉਹ ਇਹਨਾਂ ਨੂੰ ਆਪਣੇ ਨਿੱਜੀ ਤੌਰ ਤੇ ਆਪਣੇ ਪੱਧਰ ਤੇ ਇਹਨਾਂ ਨੂੰ ਕਾਰਵਾਈ ਕਰਕੇ ਪ੍ਰਮੋਟ ਕਰ ਦਿੱਤਾ ਜਾਵੇ। ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੇ, ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ ਆ। ਮੇਰੇ ਕੋਲ ਇੱਕ ਐਪਲੀਕੇਸ਼ਨ ਆ ਵਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ, ਆਹ ਦੇਖ ਲਿਓ ਚਾਹੇ, ਕਿਉਂਕਿ ਅਸੀਂ 28 9 8ਵੇਂ ਮਹੀਨੇ ਦੀ 28 ਤਰੀਕ ਨੂੰ ਅਸੀਂ ਔਰ ਇੱਕ ਬੇਨਤੀ ਪੱਤਰ ਦਿੱਤਾ ਆਰਡਰ ਆਉਣ ਤੋਂ ਬਾਅਦ ਵੀ ਕਿ ਸਾਡੇ ਆਰਡਰ ਜਿਹੜੇ ਬਣਦੇ ਹੱਕ ਦੇ ਦਿੱਤਾ ਜਾਵੇ। ਮੇਅਰ ਸਾਹਿਬ ਦਾ ਉਸ ਵੇਲੇ ਬਿਆਨ ਸੀਗਾ ਸਾਈਨ ਕੀਤੇ ਹੋਏ ਐਪਲੀਕੇਸ਼ਨਾਂ ਦੇ ਵਿੱਚ, ਅਸੀਂ ਤਾਂ ਕੱਲ੍ਹ ਹੀ ਆਰਡਰ ਦੇ ਦੇਣੇ ਤੁਹਾਨੂੰ, ਲੇਕਿਨ ਉਹ ਕੱਲ੍ਹ ਅੱਜ ਤੱਕ ਨਹੀਂ ਆਈ। ਅਸੀਂ ਮਜਬੂਰ ਹੋ ਕੇ ਅਸੀਂ ਹਾਈ ਕੋਰਟ ਦੇ ਵਿੱਚ ਗਏ ਆ। 19 ਸਤੰਬਰ ਨੂੰ ਅਸੀਂ ਐਪਲੀਕੇਸ਼ਨ ਉੱਥੇ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ। 23 ਤਰੀਕ ਪਾਈ ਉਹਨਾਂ ਨੇ ਸਤੰਬਰ ਮਹੀਨੇ ਦੀ। 23 ਤਰੀਕ ਨੂੰ ਮਾਨਯੋਗ ਹਾਈ ਕੋਰਟ ਅਦਾਲਤ ਨੇ ਸਾਡੇ ਫੇਵਰ ਦੇ ਵਿੱਚ ਆਰਡਰ ਪਾਸ ਕਰ ਦਿੱਤਾ। ਉਹਦੇ ਵਿੱਚ 90 ਦਿਨ ਦਾ ਇਹਨਾਂ ਨੂੰ ਸਮਾਂ ਦਿੱਤਾ ਕਿ 90 ਦਿਨ ਦੇ ਵਿੱਚ ਇਹਨਾਂ ਦੀ ਪ੍ਰਮੋਸ਼ਨ ਦੇ ਆਰਡਰ ਆ ਜਿਹੜੇ, ਇਹਨਾਂ ਨੂੰ ਪ੍ਰਮੋਟ ਕਰਕੇ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਲੇਕਿਨ 4 ਅਕਤੂਬਰ ਨੂੰ ਜਦੋਂ ਦਫ਼ਤਰ ਨੇ ਆਰਡਰ ਰਿਸੀਵ ਕੀਤੇ, ਇਹਨਾਂ ਨੇ ਉਸ ਤੋਂ ਬਾਅਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਚਾਹੁੰਦੇ ਤਾਂ 5 ਤਰੀਕ ਨੂੰ, 5 ਅਕਤੂਬਰ ਨੂੰ ਆਰਡਰ ਦੇ ਸਕਦੇ ਸੀ, ਪਰ ਨਹੀਂ, ਕੁਛ ਹੀ ਰਾਜਨੀਤਿਕ ਕਾਰਨਾਂ ਕਰਕੇ ਜਾਂ ਕੁਛ ਪਰਸਨਲੀ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਖਾਸ ਹੈਗੇ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਖਾਤਰ ਇਹਨਾਂ ਨੇ ਇਹ ਆਰਡਰ ਜਾਣਬੁੱਝ ਕੇ ਰੋਕੇ। ਲਾਸਟ ਅਸੀਂ, ਤੁਹਾਨੂੰ ਪਤਾ ਵੀ ਇੱਥੇ ਮੰਤਰੀ ਸਾਹਿਬ ਆਏ ਸੀਗੇ, ਡਾਕਟਰ ਰਵਜੋਤ ਜੀ, ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹ ਐਪਲੀਕੇਸ਼ਨ ਦਿੱਤੀ ਸੀਗੀ ਕਿ ਸਾਡੇ ਜਿਹੜੇ ਬਣਦਾ ਹੱਕ ਸਾਡੇ ਇਹਨਾਂ ਦਾ ਸਫਾਈ ਸੇਵਕਾਂ ਦਾ, ਉਹ ਦਿੱਤਾ ਜਾਵੇ। ਉਹਨਾਂ ਦੀ ਸਿਫਾਰਿਸ਼ ਤੇ ਡਾਕਟਰ ਰਵਜੋਤ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਮੈਡਮ ਨੂੰ ਆਪਣੇ ਕੋਲ ਬੁਲਾ ਕੇ, ਸਪੈਸ਼ਲੀ ਸਾਨੂੰ ਵੀ ਕੋਲ ਬੁਲਾ ਕੇ ਦੱਸ ਕਿਹਾ ਵੀ ਇਹਨਾਂ ਦਾ ਬਣਦਾ ਹੱਕ ਦੇ ਦਿੱਤਾ ਜਾਵੇ। ਔਰ ਉਸ ਤੋਂ ਬਾਅਦ ਮੈਡਮ ਜੀ ਨੇ ਇਹ ਜਿਹੜੇ ਆਰਡਰ ਪਾਸ ਕਰਕੇ 23 ਤਰੀਕ ਨੂੰ ਆਰਡਰ ਸਾਈਨ ਕਰਕੇ ਮੈਡਮ ਚਲੇ ਗਏ ਛੁੱਟੀ ਤੇ। ਨਾ ਮੈਡਮ ਸੀਗੇ, ਨਾ ਤਿਵਾੜੀ ਸਾਹਿਬ ਸੀਗੇ, ਉਹਨਾਂ ਦਾ ਚਲੋ ਘਰੇਲੂ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ। ਪਰ ਮੇਅਰ ਸਾਹਿਬ ਦਾ ਇਹ ਆਰਡਰ ਰੋਕਣ ਦਾ ਹੱਕ ਨਹੀਂ ਬਣਦਾ। ਮੇਅਰ ਸਾਹਿਬ ਹਾਈ ਕੋਰਟ ਤੋਂ ਉੱਪਰ ਨਹੀਂ ਹੈਗੇ, ਕੋਰਟ ਦੇ ਆਰਡਰ ਆ ਇਹ। ਮੇਅਰ ਸਾਹਿਬ ਇਹਦੇ ਤੋਂ ਉੱਪਰ ਨਹੀਂ ਹੈਗੇ। ਮੇਅਰ ਸਾਹਿਬ ਨੇ ਹੋਰ 1 ਸਾਲ ਤੋਂ ਬਾਅਦ ਫਿਰ ਐਮਸੀ ਦਾ ਇਲੈਕਸ਼ਨ ਦੁਬਾਰਾ ਲੜਨਾ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਵੀ ਇਹਨਾਂ ਨੇ ਆਣਾ ਕਿ ਨਹੀਂ ਆਣਾ, ਲੇਕਿਨ ਹਾਈ ਕੋਰਟ ਇਹ ਮੁਲਾਜ਼ਮ 60 ਸਾਲ ਦੀ ਉਮਰ ਤੱਕ ਇੱਥੇ ਮੁਲਾਜ਼ਮ ਆ। ਇੰਨਾ ਧੱਕਾ, ਇੰਨਾ ਧੱਕਾ ਮੇਅਰ ਸਾਹਿਬ ਕਰਦੇ ਆ। ਕਦੀ ਕਹਿ ਰਹੇ ਆ ਵੀ ਅਸੀਂ ਜਿੰਪਾ ਜੀ ਕੋ ਆਰਡਰ ਦਵਾਣੇ। ਜਿੰਪਾ ਜੀ ਆਰਡਰ ਦੇਣ ਦੇ ਹੈਗੇ? ਤੁਸੀਂ ਦੱਸੋ, ਉਹਨਾਂ ਨੇ ਕੁਛ ਕੀਤਾ ਇਹਦੇ ਵਿੱਚ? ਜੇ ਜਦੋਂ ਤੱਕ ਉਹ ਮੰਤਰੀ ਸੀਗੇ, ਉਦੋਂ ਇਹ ਆਰਡਰ ਕਿਉਂ ਨਹੀਂ ਪਾਸ ਹੋਏ? ਇਹਨਾਂ ਨੇ ਹੱਕ ਆਪਣਾ ਲੜ ਕੇ ਲਿਆ ਵਾ। ਜਿੰਪਾ ਜੀ, ਮੇਰੀ ਬੇਨਤੀ ਸੁਣਿਓ, ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪੈਸੇ ਲਗਾ ਕੇ ਇਹ ਮੁਲਾਜ਼ਮਾਂ ਨੇ, ਸਫਾਈ ਸੇਵਕਾਂ ਨੇ ਫਿਰ ਇਹ ਆਰਡਰ ਲਿਆ ਔਰ ਇਹਦਾ ਕ੍ਰੈਡਿਟ ਕਿੱਦਾਂ ਲੈ ਲਓਗੇ ਤੁਸੀਂ? ਮੈਨੂੰ ਇਹ ਦੱਸਿਆ ਜਾਵੇ ਮੇਅਰ ਸਾਹਿਬ, ਤੁਸੀਂ ਕਦੀ ਕਹਿੰਦੇ ਵੀ ਜਿੰਪਾ ਜੀ ਦਊਗੇ, ਕਦੀ ਕਹਿੰਦੇ ਤੁਸੀਂ ਅਸੀਂ 11 ਵਜੇ ਆਰਡਰ ਦਊਂਗੇ, ਅੱਜ ਕਹਿੰਦੇ ਤੁਸੀਂ ਸ਼ਹੀਦੀ ਦਿਵਸ ਚੱਲਦਾ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵੀ 21 ਤਰੀਕ ਤੋਂ ਤਾਂ ਸ਼ਹੀਦੀ ਦਿਵਸ ਸ਼ੁਰੂ ਸੀਗਾ, 21 ਤਰੀਕ ਨੂੰ ਤੁਸੀਂ ਵੋਟਾਂ ਹੋਈਆਂ, ਉਦੋਂ ਤੁਸੀਂ ਢੋਲ ਕਿੱਦਾਂ ਵਜਾਏ, ਉਦੋਂ ਤੁਸੀਂ ਲੱਡੂ ਕਿੱਦਾਂ ਵੰਡੇ? ਮੈਨੂੰ ਇੱਕ ਚੀਜ਼ ਦਾ ਜਵਾਬ ਤਾਂ ਦਿਓ। ਜੇ ਸ਼ਹੀਦੀ ਦਿਵਸ ਸੀਗਾ, ਇਹ ਮੇਅਰ ਸਾਹਿਬ ਗੱਲ ਕਰਦੇ ਆ, ਪੱਤਰਕਾਰ ਜੀ ਨੇ ਗੱਲ ਕੀਤੀ ਸਾਡੇ ਬਿਰਦੀ ਜੀ ਨੇ ਕਿ ਮੇਅਰ ਸਾਹਿਬ ਇੱਦਾਂ ਦਾ ਕਰਕੇ ਗੱਲ ਆ। ਅਖੇ ਜੀ ਸਰਕਾਰ ਨੇ ਸਾਨੂੰ ਮਨਾ ਕਰ ਦਿੱਤੇ ਸ਼ਹੀਦੀ ਦਿਵਸ ਦੇ ਵਿੱਚ। ਸਰਕਾਰ ਬਾਕੀ ਚੀਜ਼ਾਂ ਨਹੀਂ ਮਨਾ ਕਰ ਰਹੀ, ਸਿਰਫ ਇੱਕ ਸਫਾਈ ਸੇਵਕਾਂ ਦੀ ਪ੍ਰਮੋਟ ਕਰਨ ਲਈ ਮਨਾ ਕਰ ਰਹੀ ਆ।
ਹੁਣ ਸੋਮਵਾਰ ਦਾ ਟਾਈਮ ਦਿੱਤਾ, ਹੁਣ ਕਿੱਦਾਂ ਦੇ ਦੇਈਏ?
72 ਘੰਟੇ ਦਾ ਸਮਾਂ ਦਿੱਤਾ ਜੀ ਸਾਡੇ ਪ੍ਰਧਾਨ ਜੀ ਨੇ। ਅਗਰ 72 ਘੰਟੇ ਦੇ ਵਿੱਚ ਇਹ ਸਾਡੇ ਆਰਡਰ ਜਿਹੜੇ ਨਹੀਂ ਦਿੰਦੇ, ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰਾਂਗੇ। ਨਾ ਕਿ ਸਫਾਈ ਸੇਵਕ ਦਾ ਕੰਮ ਬੰਦ ਹੋਊਗਾ, ਦਫ਼ਤਰ ਦਾ ਵੀ ਟੋਟਲ ਕੰਮ ਬੰਦ ਕਰ ਦਿੱਤਾ ਜਾਊਗਾ।
ਇਹ ਲੱਗਦਾ ਨਹੀਂ ਕਿ ਖਾਮਖਾਹ ਦੀ ਸ਼ੋਹਰਤ ਲੈਣ ਦੇ ਵਾਸਤੇ ਇਹ ਜਿਹੜਾ ਸਾਰਾ ਕੁਝ ਲੇਟ ਕੀਤਾ ਜਾ ਰਿਹਾ ਹੈਗਾ?
ਮੈਂ ਦੇਖੋ ਪੰਡਤ ਜੀ, ਇਹ ਤਾਂ ਗੱਲ ਸਮਝਦੇ ਆ ਜੀ ਸਾਰੇ, ਦਿਖਦੇ ਪਿਆ ਵਾ ਵੀ ਇਹ ਸਿਰਫ ਤੇ ਸਿਰਫ ਕ੍ਰੈਡਿਟ ਲੈਣ ਦੀ ਗੱਲ ਵਾ। ਕੰਮ ਨਹੀਂ ਕਿਸੇ ਨੇ ਕੀਤਾ, ਲੇਕਿਨ ਕ੍ਰੈਡਿਟ ਅਸੀਂ ਲੈਣਾ ਚਾਹੁੰਦੇ ਆ। ਤੁਸੀਂ ਕੰਮ ਤਾਂ ਕਰੋ। ਤੁਸੀਂ ਇਹ ਦੇਖੋ ਵੀ ਕਦੋਂ ਦੀ ਕਾਰਪੋਰੇਸ਼ਨ, ਤੁਸੀਂ ਚਾਰ ਵਾਰੀ ਐਮਸੀ ਬਣੇ ਆ, ਤੁਸੀਂ ਇਹ ਦੇਖੋ ਅੱਜ ਤੱਕ ਕਦੀ ਪ੍ਰਮੋਟ ਹੋਏ ਆ ਬੰਦੇ? ਇਹ ਸੀਨੀਅਰਟੀ ਤੁਸੀਂ ਲਾਗੂ ਕਰਵਾਈ? ਜੇ ਤੁਸੀਂ ਲਾਗੂ ਨਹੀਂ ਕਰਵਾਈ ਤਾਂ ਤੁਸੀਂ ਇਹਦਾ ਕ੍ਰੈਡਿਟ ਕਿੱਦਾਂ ਲੈਣਾ ਚਾਹੋਗੇ? ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਸੋ ਸਾਰਿਆਂ ਦਾ ਇਹ ਜੀ ਅਸੀਂ ਆਪ ਲੜੀ ਏ, ਕੋਰਟ ਦੇ ਆਰਡਰ ਆ, ਅਸੀਂ ਕੁਝ ਨਹੀਂ ਬੋਲਦੇ ਪਏ, ਕੋਰਟ ਦੇ ਆਰਡਰ ਬੋਲਦੇ ਪਏ ਆ।
ਤੁਸੀਂ ਆਪ ਲੜੀ ਹੈਗੀ।
ਠੀਕ ਹੈ।
ਠੀਕ, ਧੰਨਵਾਦ ਜੀ।